ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ ਅੱਠ ਵੱਜ ਚੁੱਕੇ ਨੇਗੇ, ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਲੰਘ ਚੁੱਕਿਆ। ਕਈ ਖੇਤਰਾਂ ਦੇ ਵਿੱਚ ਅੱਜ ਧੁੰਦ ਛੇਤੀ ਹਟਣਾ ਸ਼ੁਰੂ ਹੋ ਗਈ ਸੀ, ਇਸ ਕਰਕੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਸੂਰਜ ਦੇ ਵਧੀਆ ਦਰਸ਼ਨ ਹੋਏ, ਪਰ ਸ਼ਾਮ ਹੁੰਦਿਆਂ ਹੁੰਦਿਆਂ ਕਾਫੀ ਖੇਤਰਾਂ ਤੱਕ ਜਿਹੜੀ ਉੱਚੀ ਬੱਦਲਵਾਈ ਪਹੁੰਚ ਗਈ ਸੀ। ਕਾਫੀ ਲੰਮਾ ਸਮਾਂ ਜਿਹੜੀ ਸ਼ੀਤ ਲਹਿਰ ਬਹੁਤ ਵੱਡੇ ਪੱਧਰ ਤੇ ਚੱਲ ਗਈ। ਹਰ ਰੋਜ਼ ਸਵੇਰੇ ਜਿਹੜਾ ਤਾਪਮਾਨ ਸੀ ਕਿਤੇ ਜ਼ੀਰੋ, ਕਿਤੇ ਜ਼ੀਰੋ ਪੁਆਇੰਟ ਪੰਜ, ਕਿਤੇ ਇੱਕ, ਕਿਤੇ ਡੇਢ ਡਿਗਰੀ ਸੈਲਸੀਅਸ ਰਿਕਾਰਡ ਹੋ ਰਿਹਾ ਸੀ। ਆਖਰਕਾਰ ਉਸ ਅੱਤ ਦੀ ਸਰਦੀ ਨੂੰ ਅੱਜ ਬ੍ਰੇਕਾਂ ਲੱਗ ਗਈਆਂ ਨੇਗੀਆਂ। ਅੱਜ ਜਿਹੜੀ ਇਹ ਰਾਤ ਆ ਸੋਲਾਂ ਤੇ ਸਤਾਰਾਂ ਜਨਵਰੀ ਦੀ, ਇਹ ਕੋਈ ਖਾਸ ਠੰਡੀ ਹੋਣ ਨਹੀਂ ਜਾ ਰਹੀ। ਸੋ ਕੱਲ ਤੜਕਸਾਰ ਕਈ ਥਾਵਾਂ ਤੇ ਤਾਪਮਾਨ ਜਿਹੜਾ ਪੰਜ, ਛੇ ਜਾਂ ਸੱਤ ਡਿਗਰੀ ਸੈਲਸੀਅਸ ਰਿਕਾਰਡ ਹੋਣ ਦੇ ਅਸਾਰ ਪੰਜਾਬ ਦੇ ਵਿੱਚ ਬਣਦੇ ਜਾਪ ਰਹੇ ਨੇ, ਕਿਉਂਕਿ ਉੱਪਰਲੇ ਪੱਧਰ ਤੇ ਇੱਕ ਸਿਸਟਮ ਦੀ ਬੱਦਲਵਾਈ ਲੰਘ ਰਹੀ ਆ। ਉਹ ਬੱਦਲਵਾਈ ਜਿਵੇਂ ਆਪਾਂ ਰਜ਼ਾਈ ਲੈ ਕੇ ਪੈਂਦੇ ਹਾਂ ਰਾਤ ਨੂੰ, ਉਸ ਤਰ੍ਹਾਂ ਕੰਮ ਕਰਦੀ ਆ। ਦਿਨੇ ਜਿਹੜੀ ਧਰਤੀ ਨੇ ਸੂਰਜੀ ਧੁੱਪ ਫੜ ਲਈ, ਰਾਤ ਨੂੰ ਜਦੋਂ ਉਹਨੇ ਵਾਪਸ ਜਾਣਾ ਹੁੰਦਾ ਉੱਪਰ ਅੰਬਰਾਂ ਤੇ ਨੂੰ ਪੁਲਾੜ ਦੇ ਵਿੱਚ, ਤਾਂ ਉਹਨੂੰ ਵਾਪਸ ਨਹੀਂ ਜਾਣ ਦਿੰਦੀ, ਉਹਨੂੰ ਉਹਦੇ ਥੱਲੇ ਥੱਲੇ ਰੋਕ ਕੇ ਰੱਖਦੀ ਆ। ਇਸ ਕਰਕੇ ਅੱਜ ਰਾਤ ਪਿਛਲੀਆਂ ਲਗਭਗ ਅੱਠ ਦਸ ਰਾਤਾਂ ਦੇ ਮੁਕਾਬਲੇ ਨਿੱਘੀ ਰਹਿਣ ਦੇ ਅਸਾਰ ਨੇ। ਤੇ ਤੁਹਾਨੂੰ ਇਹ ਚੀਜ਼ ਮਹਿਸੂਸ ਵੀ ਹੁੰਦੀ ਹੋਊ ਕਿ ਅੱਜ ਹੱਡ ਜਿਹੜੇ ਹੱਡ ਪੈਰ ਨਹੀਂ ਠਰ ਰਹੇ ਉਸ ਪੱਧਰ ਤੱਕ। ਹਾਲਾਂਕਿ ਰੁੱਤ ਠੰਡ ਦੀ ਚੱਲ ਰਹੀ ਆ, ਰੁੱਤ ਸੀਤ ਲਹਿਰ ਦੀ ਚੱਲ ਰਹੀ ਆ, ਠੰਡ ਹਜੇ ਵੀ ਬਰਕਰਾਰ ਹੈ। ਦਿਨ ਦਾ ਤਾਪਮਾਨ ਅੱਜ ਮਾਨਸੇ ਵੀਹ ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਜਿਹੜਾ I think Hisar ਦਾ ਸੀ, ਉਹ ਵੀਹ ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਇਹਦਾ ਮਤਲਬ ਹੁਣ ਦਿਨ ਥੋੜਾ ਥੋੜਾ ਖੁੱਲਣੇ ਸ਼ੁਰੂ ਹੋਏ ਨੇ, ਥੋੜਾ ਥੋੜਾ ਧੁੱਪ ਆਪਦਾ ਅਸਰ ਦਿਖਾਉਣਾ ਸ਼ੁਰੂ ਹੋ ਗਿਆ। ਦਿਨ ਦੇ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਜ਼ਰੂਰ ਹੋਇਆ। ਹਾਲਾਂਕਿ ਅੱਜ ਪੰਜਾਬ ਦੇ ਫਿਰ ਵੀ ਕੁਝ ਖੇਤਰਾਂ ਦੇ ਵਿੱਚ ਦਿਨ ਵੇਲੇ ਸ਼ੀਤ ਲਹਿਰ ਜਾਰੀ ਸੀ, ਜਿੱਥੇ ਸੂਰਜ ਦੇ ਦਰਸ਼ਨ ਨਾ ਮਾਤਰ ਹੀ ਹੋਏ ਨੇ। ਗੱਲ ਕਰਦੇ ਹਾਂ ਆਉਣ ਵਾਲੇ ਦਿਨਾਂ ਦੀ, ਤਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਇੱਕੀ ਤਰੀਕ ਤੱਕ ਕੋਈ ਵੀ ਮੀਂਹ ਵਾਲਾ ਸਿਸਟਮ ਵਾਪਰਦਾ ਜਾਂ ਬਾਈ ਦੀ ਦੁਪਹਿਰ ਤੱਕ ਨਹੀਂ ਜਾਪ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਇਹ ਮੀਂਹ ਜਿਹੜਾ ਬਸੰਤ ਪੰਚਮੀ ਦੇ ਆਉਂਦਾ ਜਾਪ ਰਿਹਾ। ਅਸਲ 'ਚ ਬਾਈ ਤਰੀਕ ਦੀ ਸ਼ਾਮ ਤੋਂ ਇੱਕ ਪੱਛਮੀ ਸਿਸਟਮ ਇੱਥੇ ਐਂਟਰੀ ਕਰਦਾ ਜਾਪ ਰਿਹਾ, ਜਿਹਦੇ ਨਾਲ ਬਾਈ ਤਰੀਕ ਦੀ ਸ਼ਾਮ ਤੋਂ ਲੈ ਕੇ ਚੌਵੀ ਦੀ ਸਵੇਰ ਤੱਕ ਪੰਜਾਬ, ਉੱਤਰੀ ਰਾਜਸਥਾਨ, ਚੰਡੀਗੜ੍ਹ, ਹਰਿਆਣਾ, ਪੱਛਮੀ ਯੂਪੀ, ਦਿੱਲੀ, ਇਹਨਾਂ ਖੇਤਰਾਂ ਦੇ ਵਿੱਚ ਦਰਮਿਆਨੇ ਪੱਧਰ ਦਾ ਮੀਂਹ ਪੈਣ ਦੇ ਅਸਾਰ ਬਣਦੇ ਜਾ ਰਹੇ ਨੇ। ਉਚੇਰੇ ਪਹਾੜੀ ਇਲਾਕਿਆਂ ਦੇ ਉੱਪਰ ਬਰਫ਼ਬਾਰੀ ਦਾ ਜ਼ਬਰਦਸਤ ਦੌਰ ਲੱਗਣ ਦੇ ਅਸਾਰ ਨੇ ਤੇ ਹੇਠਲੇ ਪਹਾੜੀ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਪੈਣ ਦੇ ਅਸਾਰ ਜਿਹੜਾ ਬਣਦੇ ਜਾਪ ਰਹੇ ਨੇ। ਇਹ ਸਿਸਟਮ ਸਾਡੇ ਦੱਸੇ ਤੋਂ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਇਦਾਂ ਦੇ ਅਸਾਰ ਹੈਗੇ ਆ। ਉਸ ਤੋਂ ਬਾਅਦ ਬੈਕ ਟੂ ਬੈਕ ਇੱਕ ਸਿਸਟਮ ਹੋਰ ਪੱਚੀ ਤੇ ਛੱਬੀ ਨੂੰ ਆ ਰਿਹਾ। ਛੱਬੀ ਜਨਵਰੀ ਨੂੰ ਪਿਛਲੇ ਦਸ ਕੁ ਸਾਲਾਂ ਦੇ ਵਿੱਚ ਕਈ ਵਾਰੀ ਹੋਇਆ ਕਿ ਮੀਂਹ ਪੈਂਦਾ, ਹੋ ਸਕਦਾ ਕਿ ਛੱਬੀ ਤਰੀਕ ਨੂੰ ਵੀ ਮੀਂਹ ਪੈਂਦਾ ਹੋ ਸਕਦਾ, ਪਰ ਇੱਕ ਬਾਈ ਤੇ ਤੇਈ ਨੂੰ ਆ ਰਿਹਾ, ਇੱਕ ਪੱਚੀ ਤੇ ਛੱਬੀ ਨੂੰ ਆ ਰਿਹਾ, ਦੋਨੋਂ ਹੀ ਇੱਕ ਬਰਾਬਰ ਹੋਣਗੇ ਇਹ ਤਾਂ ਨਹੀਂ ਚਾਂਸ ਹੈਗੇ। ਇਹਨਾਂ ਦੋਵਾਂ ਚੋਂ ਇੱਕ ਤਕੜਾ ਹੋ ਸਕਦਾ, ਇੱਕ ਹਲਕਾ ਹੋ ਸਕਦਾ। ਜੇ ਦੋਵੇਂ ਇੱਕ ਬਰਾਬਰ ਹੋ ਹੋ ਗਏ, ਫਿਰ ਇਹ ਵੀ ਹੋ ਸਕਦਾ ਕਿ ਬਾਈ ਤੇਈ ਤੋਂ ਚੱਲਦਾ ਚੱਲਦਾ ਕੰਮ ਛੱਬੀ ਤੱਕ ਪਹੁੰਚ ਜਾਵੇ। ਕਹਿਣ ਤੋਂ ਭਾਵ ਇਹ ਹੈ ਕਿ ਮੀਂਹ ਦੀ ਬੜੇ ਲੰਮੇ ਸਮੇਂ ਤੋਂ ਉਡੀਕ ਸੀ। ਪਿਛਲਾ ਇੱਕ ਸਿਸਟਮ ਲੰਘ ਕੇ ਗਿਆ ਸੀ ਕਾਫੀ ਟਾਈਮ ਪਹਿਲਾਂ, ਉਹ ਵੀ ਮੀਂਹ ਕੋਈ ਖਾਸ ਪਾ ਕੇ ਨਹੀਂ ਗਿਆ ਸੀ। ਸੋ ਹੁਣ ਆਸ ਬੱਝੀ ਹੈ ਕਿ ਬਾਈ ਤਰੀਕ ਦੀ ਸ਼ਾਮ ਤੋਂ ਲੈ ਕੇ ਛੱਬੀ ਤਰੀਕ ਦੀ ਸ਼ਾਮ ਦੇ ਦਰਮਿਆਨ ਦਰਮਿਆਨ ਪੰਜਾਬ, ਹਰਿਆਣਾ, ਵੈਸਟਰਨ ਯੂਪੀ, ਚੰਡੀਗੜ੍ਹ, ਦਿੱਲੀ, ਉੱਤਰੀ ਰਾਜਸਥਾਨ ਤੇ ਸਮੂਹ ਜਿਹੜੇ ਉੱਪਰਲੇ ਪਹਾੜੀ ਇਲਾਕੇ ਨੇ, ਇਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਦੇ ਤੇ ਬਰਫ਼ਬਾਰੀ ਦੇ ਦੌਰ ਲੱਗਣ ਦੇ ਆਸਾਰ ਨੇ। ਇਸ ਸਿਸਟਮਾਂ ਬਾਰੇ ਬਾਕੀ ਅਪਡੇਟ ਕੱਲ ਸਤਾਰਾਂ ਨੂੰ, ਪਰਸੋਂ ਅਠਾਰਾਂ ਨੂੰ, ਜਿਵੇਂ ਜਿਵੇਂ ਨੇੜੇ ਜਾਵਾਂਗੇ ਲੇਟੈਸਟ ਅਪਡੇਟ ਆਉਂਦੇ ਜਾਵਾਂਗੇ, ਤੁਹਾਡੇ ਨਾਲ ਸਾਂਝੇ ਕਰਦੇ ਜਾਵਾਂਗੇ। ਹਾਲ ਫਿਲਹਾਲ ਇਹੀ ਅਪਡੇਟ ਆ ਕਿ ਕੱਲ ਤੋਂ ਬਾਅਦ ਠੰਡ ਮਾੜਾ ਜਿਹਾ ਅਸਰ ਦਿਖਾਉਣਾ ਸ਼ੁਰੂ ਕਰੂ, ਜਦੋਂ ਉੱਤਰ ਪੱਛਮ ਦੀਆਂ ਹਵਾਵਾਂ ਮਾੜਾ ਜਿਹਾ ਵਾਪਸੀ ਕਰਨਗੀਆਂ, ਪਰ ਜਿਹੋ ਜਿਹੀਆਂ ਰਾਤਾਂ, ਜਿਹੋ ਜਿਹੀ ਕੜਾਕੇ ਦੀ ਠੰਡ ਪਿਛਲੇ ਇੱਕ ਹਫ਼ਤਾ ਪੈ ਗਈ, ਉਸ ਤਰ੍ਹਾਂ ਦੀ ਠੰਡ ਛੱਬੀ ਸਤਾਈ ਤਰੀਕ ਤੱਕ ਨਹੀਂ ਪੈਂਦੀ ਜਾਪਦੀ। ਬਾਕੀ ਮੀਂਹ ਪਏ ਤੋਂ ਬਾਅਦ ਦੇਖਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਤੋਂ ਬਾਅਦ ਕਿੰਨੀ ਕੁ ਨਮੀ ਬਚਦੀ ਹੈ, ਕੀ ਧੁੰਦ ਆਊਗੀ ਜਾਂ ਕੋਰੇ ਹੋਣੀ ਵਾਪਸੀ ਕਰਨਗੇ, ਉਹ ਬਾਅਦ ਦੀਆਂ ਗੱਲਾਂ ਨੇ। ਹਾਲ ਫਿਲਹਾਲ ਇਹੀ ਅਪਡੇਟ ਹੈ ਕਿ ਮੀਂਹ ਬਸੰਤ ਪੰਚਮੀ ਤੇ ਆਉਂਦਾ ਜਾਪ ਰਿਹਾ। ਸੋ ਇੰਨਾ ਕੁ ਅਪਡੇਟ ਆ, ਜੁੜੇ ਰਹੋ Mausam The Weather ਚੈਨਲ ਦੇ ਨਾਲ। ਅਗਰ ਤੁਹਾਡਾ ਕੋਈ ਸਵਾਲ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਂ ਮੈਸੇਂਜਰ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਸਾਨੂੰ ਪੁੱਛ ਸਕਦੇ ਹੋ, ਤੇ ਸਾਡੀ ਟੀਮ ਜਦੋਂ ਵਕਤ ਲੱਗੂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।